ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਮੋਹਰਾ ਨਸਲ ਦੀ ਗੱਭਣ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਜਾਂ ਜਿਹੜੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਨਾਂ ਦੱਸਿਓ ਜੀ।
ਨਾਂ ਕੁਲਦੀਪ ਸਿੰਘ ਜੀ, ਪਿੰਡ ਥਾਂਦੇ ਵਾਲਾ ਜੀ।
ਠੀਕ ਹੈ, ਨੰਬਰ ਬੋਲਿਓ ਆਪਣਾ।
ਨੰਬਰ ਹੈ ਜੀ ਅੱਸੀ ਪੰਜ ਸੌ ਬਿਆਲੀ ਪੈਂਹਠ ਜ਼ੀਰੋ ਤੇਤੀ।
ਠੀਕ ਹੈ, ਝੋਟੀ ਫਿਰ ਘਰ ਦੀ ਹੈ ਬਈ ਇਹ?
ਇਹ ਘਰ ਦੀ ਪਾਲੀ ਆ ਜੀ, ਆਪਾਂ ਇਹ ਸੋਲਾਂ ਮਹੀਨਿਆਂ ਦੀ ਲਈ ਸੀ ਜਦੋਂ ਲਈ ਸੀਗੀ, ਉਸ ਤੋਂ ਬਾਅਦ ਆਪਾਂ ਇਹ ਪਾਲ ਦੇਖਭਾਲ ਕੀਤੀ ਇਹਦੀ।
ਠੀਕ ਹੈ, ਤੇ ਕਿੰਨਵਾਂ ਸੂਆ ਬਈ ਇਹ?
ਇਹ ਪਹਿਲਾ ਸੂਆ ਹੀ ਆਇਆ ਹਜੇ ਤਾਂ ਜੀ, ਪਾਲ ਕੇ ਤੈਨੂੰ ਗੱਭਣ ਪਹਿਲੀ ਵਾਰੀ ਗੱਭਣ ਹੋਈ ਹੈ ਜੀ।
ਤੇ ਕਿੰਨੇ ਕੁ ਦਿਨ ਲੈ ਜੂ?
ਇਹ ਹੁਣ ਵੇਖਣ ਚ ਤਾਂ ਤਿੰਨ ਚਾਰ ਦਿਨ ਹੀ ਹੈ ਜੀ।
ਵੈਸੇ ਤਾਂ ਹਫਤਾ ਲੈ ਜੂ, ਕੱਚੀ ਉੱਪਰੋਂ ਪੋਲੀ।
ਹਫਤਾ ਲੈ ਜੇ ਤਾਂ ਹਫਤਾ ਵੀ ਲੈ ਜੇ।
ਹਾਂ, ਪੋਲੀ ਉੱਤੋਂ ਹੋਈ ਨਹੀਂ ਹਫਤਾ। ਮੂੰਹ ਮੱਥਾ ਦੋਸਤੋ ਦੇਖ ਸਕਦੇ ਆ, ਸਿੰਗ ਛੋਟਾ ਬਿਲਕੁਲ, ਪਿਓਰ ਮੋਹਰਾ ਕੈਟਾਗਰੀ ਚ ਪੈਂਦੀ ਆ। ਥਣਾਂ ਦਾ ਸਾਈਜ਼ ਗੈਪ ਚੰਗਾ, ਮੋਟਾ ਮੋਟਾ ਥਣ ਲੱਗਿਆ ਤੇ ਅਜੇ ਥੋੜੀਆਂ ਜਿਹੀਆਂ ਦੋਨਾਂ ਪਾਸਿਆਂ ਤੋਂ ਥਣਾਂ ਦਾ ਸਾਈਜ਼ ਤੇ ਗੈਪ ਇੱਕੋ ਜਿਹਾ, ਦੇਖ ਸਕਦੇ ਹੋ ਤੁਸੀਂ ਦੋਸਤੋ। ਚੰਗਾ ਥਣ ਲੱਗ, ਪਿੱਠ ਪੁੜਾ ਦੇਖ ਸਕਦੇ ਹੋ ਤੇ ਪੂਛ ਦਾ ਦੁੰਬ ਥੱਲੋਂ ਤੱਕ ਕਾਲਾ ਹੈ। ਤੇ ਤੋਰ ਕੇ ਤੁਹਾਨੂੰ ਦੋਸਤੋ ਦਿਖਾਵਾਂਗੇ, ਤੁਰਦਿਆਂ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਹੈ, ਸਾਰਾ ਹਵਾਨਾ ਚੰਗੀ ਤਰ੍ਹਾਂ ਦਿਸ ਜਾਣਾ। ਹਫਤਾ ਸੂਣ ਚ ਇਹਨੇ ਲੈ ਜਾਣਾ ਕਿਉਂਕਿ ਲਿਖਤੀ ਰੂਪ ਦੇ ਵਿੱਚ ਚਾਰ ਤਿੰਨ ਚਾਰ ਦਿਨ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਤੁਰਦਿਆਂ ਤੋਂ ਤੁਹਾਨੂੰ ਜੱਜਮੈਂਟ ਇਹਦੀ ਸਾਰੀ ਆ ਜਾਣੀ।
ਲੱਗਿਆ ਸਿਆਣਾ ਬੰਦਾ ਹੁੰਦਾ ਪੁੱਤ ਗਲੀ ਦਾ।
ਇੱਕ ਥਣ ਤੇ ਥੋੜੀ ਜਿਹੀ ਦੇਖ ਸਕਦੇ ਹੋ ਜੀ, ਹਵਾਨੇ ਦੀ ਜੱਜਮੈਂਟ ਲਾ ਲਓ। ਹਾਂਜੀ, ਕੀ ਮੁੱਲ ਕੀਤਾ ਫਿਰ ਇਹਦਾ ਜੀ?
ਇਹਦਾ ਜੀ ਇੱਕ ਲੱਖ ਦਸ ਹਜ਼ਾਰ ਰੱਖਿਆ ਜੀ।
ਇੱਕ ਲੱਖ ਦਸ ਹਜ਼ਾਰ ਤੇ ਮਾਨਤਾਨ ਹੋ ਜੂ ਬਈ?
ਕਰ ਦਾਂਗੇ ਜੀ ਮਾਨਤਾ ਮੌਕੇ ਤੇ।
ਲਓ ਵੀ ਮਿੱਤਰੋ, ਇੱਕ ਲੱਖ ਦਸ ਹਜ਼ਾਰ ਮੁੱਲ ਕੀਤਾ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਕੋਈ ਵੀ ਵੀਰ ਦੂਰੋਂ ਨੇੜੋਂ ਚੱਲ ਕੇ ਆਉਂਦਾ ਤਾਂ ਆ ਕੇ ਝੋਟੀ ਦੇਖ ਕੇ ਖਰੀਦ ਸਕਦਾ ਦੋਸਤੋ। ਬਹੁਤ ਸ਼ਾਨਦਾਰ ਝੋਟੀ ਆ, ਮੋਹਰਾ ਨਸਲ ਚ ਪੈਂਦੀ ਆ, ਚੰਗੇ ਪਿੱਠ ਪੁੜੇ ਦੀ ਆ, ਰਾਜੀ ਪਲੀ ਬਹੁਤ ਆ। ਤੇ ਇੱਕ ਪਾਸੇ ਭਲੂਣ ਆ, ਮੈਂ ਤੁਹਾਨੂੰ ਦੁਬਾਰਾ ਦਿਖਾ ਦਿੰਦਾ, ਘਬਰਾਉਣ ਵਾਲੀ ਗੱਲ ਨਹੀਂ ਕੋਈ। ਹਫਤਾ ਦਸ ਦਿਨ ਇਹਨੇ ਹਜੇ ਸੂਣ ਚ ਲੈ ਜਾਣੇ ਆ, ਵੈਸੇ ਲਿਖਤੀ ਰੂਪ ਦੇ ਵਿੱਚ ਇਹਦੇ ਚਾਰ ਦਿਨ ਪਏ ਆ ਤੇ ਦਿਨ ਇਹਨੇ ਵੱਧ ਲੈ ਜਾਣੇ ਆ।
ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਇਹਨਾਂ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਬਾਈ ਜੀ ਹਰਾਂ ਦਾ, ਇਹਨਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਵੀਡੀਓ ਦੇ ਉੱਪਰਲੇ ਪਾਸੇ ਨੰਬਰ ਇਹਨਾਂ ਦਾ ਚੱਲ ਰਿਹਾ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।